ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਜੋ ਨਾਨਕ ਸਿੰਘ ਨੇ ਕਿਹਾ ਸੀ ਪੰਤਾਲੀ ਡੇਜ਼ ਤੇ ਕੰਪਲੀਟ ਕੀਤੀ ਜਾਏਗੀ, ਜੋ ਉਹਨਾਂ ਨੇ ਪੈਂਡਿੰਗ ਕਰ ਦਿੱਤੀ ਸੀਗੀ ਕਿ ਯੂਟੀ ਦੇ ਇਨਵੈਸਟੀਗੇਸ਼ਨ ਤੋਂ ਬਾਅਦ ਕਰਾਂਗੇ, ਜੋ actually which is legally wrong. ਜਿਸ ਦਿਨ ਤੋਂ ਵਰੁਣ ਸਰ ਨੇ ਲਿੱਤਾ, ਉਹਨਾਂ ਨੇ ਆਪਣੇ ਪੰਤਾਲੀ ਡੇਜ਼ ਦੇ ਅੰਦਰ ਜ਼ਰੂਰ ਖਤਮ ਕਰ ਦਿੱਤੀ। ਔਰ ਉਹਨਾਂ ਨੇ ਅੱਜ ਮੈਨੂੰ ਸਵੇਰੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ, ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਉਹਨਾਂ ਦੀ ਤਿੰਨ ਸਾਲ ਦੀ ਸਰਵਿਸ ਡਿਡਕਟ ਕੀਤੀ ਹੈ ਔਰ ਤਿੰਨ ਸਾਲ ਦਾ ਉਹਨਾਂ ਨੂੰ ਨੋ ਇਨਕਰੀਮੈਂਟ, ਨੋ ਸੈਲਰੀ, ਜਿਹੜੇ ਪਰਕਸ ਹੁੰਦੇ ਨੇ ਉਹ ਕੁਝ ਨਹੀਂ ਮਿਲਣਗੇ। ਤਿੰਨ ਸਾਲ ਲਈ ਕੋਈ ਪ੍ਰਮੋਸ਼ਨ ਨਹੀਂ ਹੈ, out of Patiala district posting ਹੈਗੀ ਹੈ ਹੋਰ suspended till the case is on, ਇਹ ਉਹਨਾਂ ਨੂੰ ਸਜ਼ਾ ਮਿਲੀ ਹੈ।
ਇੰਨਾ ਲੰਬਾ ਤੁਹਾਡਾ ਸੰਘਰਸ਼ ਰਿਹਾ ਹੈ, ਅੱਜ ਜਾ ਕੇ ਪਟਿਆਲਾ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰ ਦਿੱਤੀ ਗਈ ਹੈ ਜਿਵੇਂ ਤੁਹਾਡਾ ਕਹਿਣਾ ਹੈ, ਤੇ ਹੁਣ ਸੀਬੀਆਈ ਦੇ ਕੋਲ ਕੇਸ ਚਲਾ ਗਿਆ।
ਸੀਬੀਆਈ ਕਰੇ ਇਨਵੈਸਟੀਗੇਸ਼ਨ ਜਾਂ ਪੰਜਾਬ ਪੁਲਿਸ ਕਰੇ ਜਾਂ ਮੈਜਿਸਟ੍ਰੇਟ ਕਰੇ, ਸੱਚਾਈ ਸਾਹਮਣੇ ਆਉਣ ਦੀ ਲੋੜ ਹੈਗੀ ਹੈ। ਨਾਨਕ ਜੈ ਜਨੀਅਨ ਜਿਨ੍ਹਾਂ ਨੇ ਐਫ ਆਈ ਆਰ ਹੀ ਪਹਿਲੇ ਡਿਲੇ ਕੀਤੀ, ਜਿਨ੍ਹਾਂ ਨੇ ਆਫਿਸ ਤੇ ਬੈਠ ਕੇ ਮੈਨੂੰ ਕਿਹਾ ਤੁਹਾਡੇ ਕੋਲ ਆਪਸ਼ਨ ਖਾਲੀ ਕੰਪਰੋਮਾਈਜ਼ ਦਾ ਹੈ, ਕੋਈ ਚਾਰਾ ਨਹੀਂ ਛੱਡਿਆ, ਜਿਨ੍ਹਾਂ ਨੇ ਸਾਨੂੰ ਕੰਪਰੋਮਾਈਜ਼ ਲਈ ਫੋਰਸ ਨਹੀਂ ਕੀਤਾ। ਪੁਲਿਸ ਸਟੇਸ਼ਨ ਬਿਠਾ ਕੇ ਮੈਨੂੰ ਬਹੁਤ ਤੰਗ ਕੀਤਾ ਉਹਨਾਂ ਨੇ, ਹੈਰੈਸਮੈਂਟ ਕੀਤੀ ਰਾਤੀ ਬਾਰਾਂ ਇੱਕ ਵਜੇ। ਤੇ ਇਹ ਜੇ ਇਹ ਜਿਹੇ ਅਫਸਰਾਂ ਨੂੰ ਆਪਣੀ ਯੂਨੀਫਾਰਮ ਥੱਲੇ ਉਤਾਰ ਦੇਣੀ ਚਾਹੀਦੀ ਹੈ ਤੇ ਹੈਂਗ ਕਰ ਦੇਣੀ ਚਾਹੀਦੀ ਹੈ। ਔਰ ਨਾਨਕ ਜਿਹੇ ਜਿਹੇ ਅਫਸਰ ਨੂੰ ਇਹਨਾਂ ਨੇ ਡੀਆਈਜੀ ਬਣਾਤਾ। ਮੈਂ ਇੰਨਾ ਭਰੋਸਾ ਕਿ ਮੈਂ ਕਿਹਾ ਉਹਨਾਂ ਨੇ ਮੈਨੂੰ ਬੇਟੀ ਕਿਹਾ, ਮੈਂ ਉਹਨਾਂ ਲਈ ਸਲੂਟ ਕੀਤਾ ਉਹਨਾਂ ਨੂੰ, ਤੇ ਉਹ ਸਲੂਟ ਕਿੱਥੇ ਗਿਆ? ਉਹ ਭਗਵੰਤ ਮਾਨ ਅੱਜ ਤੱਕ ਪੰਜ ਮਹੀਨੇ ਦਾ ਕਿੱਥੇ ਕਿੱਥੇ ਚਲਾ ਗਿਆ? ਕਿ ਚਾਰ ਐਸਐਚਓ ਇੰਨੇ ਕੀ ਇੰਪੋਰਟੈਂਟ ਹੈਗੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲਈ? ਇਹ ਜਿਹੇ ਕਿਹੜੇ ਰਾਜ ਹਨ ਜਿਹੜੇ ਆ ਬਾਹਰ ਆ ਜਾਣਗੇ ਅਗਰ ਇਹਨਾਂ ਦੇ ਨਾਮ ਲੈ ਦਿੱਤੇ ਗਏ ਜਾਂ ਇਹਨਾਂ ਨੂੰ ਸਜ਼ਾ ਦਿੱਤੀ ਗਈ?
ਹੁਣ ਤੁਸੀਂ ਮੈਮ ਸੈਟੀਸਫਾਈ ਹੋ ਜਿਹੜੀ ਇਹ ਪੁਲਿਸ ਦੇ ਵੱਲੋਂ ਐਨ- ਅ, ਕਾਰਵਾਈ ਕਰੀ ਗਈ ਹੈ, ਸੀਬੀਆਈ ਕੋਲ ਕੇਸ ਚਲਾ ਗਿਆ? ਤੁਹਾਡੀ ਹੁਣ ਮੇਨ ਤਾਂ ਸ਼ੁਰੂ ਤੋਂ ਇਹੀ ਮੰਗਾ ਸੀ ਕਿ ਇਹ ਸਾਰਾ ਕੇਸ ਸੀਬੀਆਈ ਦੇਖੇ, ਸੀਬੀਆਈ ਹੈਂਡਲ ਕਰੇ, ਪੰਜਾਬ ਪੁਲਿਸ ਜਾਂ ਫਿਰ ਕੋਈ ਵੀ ਅਧਿਕਾਰੀ ਪੰਜਾਬ ਪੁਲਿਸ ਦਾ ਨਾ ਹੋਵੇ। ਹੁਣ ਤੁਸੀਂ ਸੈਟੀਸਫਾਈ ਹੋ ਚੀਜ਼?
ਜੀ ਬਿਲਕੁਲ ਸੈਟੀਸਫਾਈਡ ਤੇ ਮੈਂ ਯੂਟੀ ਤੇ ਵੀ ਸੀਗੀ, ਤੁਸੀਂ ਦੇਖਿਆ ਸੀ ਮੈਂ ਤੇ ਸੈਟੀਸਫੈਕਸ਼ਨ ਜਦੋਂ ਮਾ- ਅ, ਮ- ਅਮ- ਮਾਨ ਸਾਹਿਬ ਕੋਲ ਗਈ ਹਾਂ ਉਦੋਂ ਵੀ ਸੀਗੀ, ਜਦੋਂ ਮੈਂ ਨਾਨਕ ਸਰ ਕੋਲ ਗਈ ਹਾਂ ਉਦੋਂ ਵੀ ਸੀਗੀ। ਬਟ ਇੱਥੋਂ ਸਾਰੀ ਜਗ੍ਹਾ ਕਹਿੰਦੇ ਨਾ ਪਬਲਿਕ ਨੂੰ ਧੋਖਾ ਮਿਲਦਾ ਹੈ, ਮੈਂ ਸੁਣਦੀ ਸੀਗੀ ਇਹ ਗੱਲ, ਬਟ ਅੱਜ ਮੈਂ ਆਪੇ ਇਸ ਚੀਜ਼ ਨੂੰ ਫੇਸ ਕੀਤਾ।
ਕਰਨਲ ਕੁੱਟਮਾਰ ਮਾਮਲਾ ਪਟਿਆਲਾ ਦਾ ਬੇਹੱਦ ਹੀ ਪ੍ਰਸਿੱਧ ਮਾਮਲਾ ਹੈ, ਜਿਸ ਨੂੰ ਲੈ ਕੇ ਸੀਬੀਆਈ ਦੇ ਵੱਲੋਂ ਹੁਣ ਐਕਸ਼ਨ ਲਿੱਤਾ ਜਾ ਰਿਹਾ ਹੈ। ਜੀ ਬਿਲਕੁਲ, ਜਿਹੜਾ ਇਹ ਕੇਸ ਹੈ ਸੀਬੀਆਈ ਦੇ ਕੋਲ ਪਹੁੰਚ ਗਿਆ ਹੈ ਤੇ ਇਸ ਨੂੰ ਲੈ ਕੇ ਹੋਰ ਵੀ ਕਾਫੀ ਅਪਡੇਟ ਸਾਹਮਣੇ ਆਏ ਨੇ। ਸਾਡੇ ਨਾਲ ਰੀਤੂ ਬਾਠ ਜੀ ਜੁੜੇ ਪਏ ਨੇ, ਉਹਨਾਂ ਤੋਂ ਸਾਰੀ ਅਪਡੇਟਸ ਜਾਣਾਂਗੇ ਤੇ ਜਿਹੜੀ ਹੁਣ ਪ੍ਰਮੁੱਖ ਅਪਡੇਟ ਆਈ ਹੈ ਕੇਸ ਨੂੰ ਲੈ ਕੇ ਉਸ ਬਾਰੇ ਵੀ ਜਾਣੂ ਕਰਵਾਵਾਂਗੇ ਤੁਹਾਨੂੰ। ਮੈਮ, ਕੇਸ ਨੂੰ ਲੈ ਕੇ ਹੁਣ ਇੱਕ ਅਪਡੇਟ ਸਾਹਮਣੇ ਆਈ, ਉਹ ਕੀ ਅਪਡੇਟ ਹੈ?
ਜੀ, ਅਪਡੇਟ ਇਹ ਹੈ ਕਿ ਜਿਹੜੀ ਡਿਪਾਰਟਮੈਂਟਲ ਇਨਕੁਆਇਰੀ ਜੋ ਨਾਨਕ ਸਿੰਘ ਨੇ ਕਿਹਾ ਸੀ ਪੰਤਾਲੀ ਡੇਜ਼ ਤੇ ਕੰਪਲੀਟ ਕੀਤੀ ਜਾਏਗੀ, ਜੋ ਉਹਨਾਂ ਨੇ ਪੈਂਡਿੰਗ ਕਰ ਦਿੱਤੀ ਸੀਗੀ ਕਿ ਯੂਟੀ ਦੇ ਇਨਵੈਸਟੀਗੇਸ਼ਨ ਤੋਂ ਬਾਅਦ ਕਰਾਂਗੇ, ਜੋ actually which is legally wrong. Governor ਸਾਹਿਬ ਨੇ ਵੀ ਇੰਟਰਫੇਅਰ ਕੀਤਾ ਸੀਗਾ ਕਿ ਡਿਪਾਰਟਮੈਂਟਲ ਇਨਕੁਆਇਰੀ ਤੇ ਤੁਹਾਡੇ ਡਿਸਪਲਿਨ ਔਰ ਕੰਡਕਟ ਦੇ ਉੱਪਰ ਹੈ, it is nothing to do with your criminal activity, so ਤੁਸੀਂ ਉਸ ਨੂੰ ਕਿਉਂ ਬੰਦ ਕੀਤਾ ਹੈ? ਤੇ ਉਸ ਨੂੰ ਜਦੋਂ ਐਸਐਸਪੀ ਵਰੁਣ ਆਏ ਸੀ, ਉਹਨਾਂ ਨੇ ਓਪਨ ਕਰ ਦਿੱਤੀ ਸੀਗੀ ਔਰ ਉਹਨਾਂ ਨੇ ਕਿਹਾ ਸੀ ਐਟ the ਅਰਲੀਐਸਟ, ਔਰ ਸ਼ਾਇਦ ਉਹਨਾਂ ਨੇ ਪੰਤਾਲੀ ਡੇਜ਼, ਜਿਸ ਦਿਨ ਤੋਂ ਵਰੁਣ ਸਰ ਨੇ ਲਿੱਤਾ, ਉਹਨਾਂ ਨੇ ਆਪਣੇ ਪੰਤਾਲੀ ਡੇਜ਼ ਦੇ ਅੰਦਰ ਜ਼ਰੂਰ ਖਤਮ ਕਰ ਦਿੱਤੀ ਹੈ। ਔਰ ਉਹਨਾਂ ਨੇ ਅੱਜ ਮੈਨੂੰ ਸਵੇਰੇ ਮੇਰੀ ਉਹਨਾਂ ਨਾਲ ਗੱਲਬਾਤ ਹੋਈ ਸੀਗੀ, ਉਹਨਾਂ ਨੇ ਮੈਨੂੰ ਦੱਸਿਆ ਕਿ ਅਸੀਂ ਉਹਨਾਂ ਦੀ ਤਿੰਨ ਸਾਲ ਦੀ ਸਰਵਿਸ ਡਿਡਕਟ ਕੀਤੀ ਹੈ, ਮਤਲਬ ਕ- ਉਹਨਾਂ ਦੀ ਅਹ, ਕਹਿੰਦੇ ਨੇ ਜਿਸ ਨੂੰ ਕੱਟ ਕਰ ਦਿੱਤੀ ਹੈ, ਫੋਰ ਫੀਚਰਸ ਕਹਿੰਦੇ ਨੇ ਜਿਸ ਨੂੰ, ਮਤਲਬ ਡਿਕਰੀਜ਼ ਕਰ ਦਿੱਤੀ ਹੈ। ਹੋਰ ਤਿੰਨ ਸਾਲ ਦਾ ਉਹਨਾਂ ਨੂੰ ਨੋ ਇਨਕਰੀਮੈਂਟ, ਨੋ ਸੈਲਰੀ, ਜਿਹੜੇ ਪਰਕਸ ਹੁੰਦੇ ਨੇ ਉਹ ਕੁਝ ਨਹੀਂ ਮਿਲਣਗੇ। ਤਿੰਨ ਸਾਲ ਲਈ ਕੋਈ ਪ੍ਰਮੋਸ਼ਨ ਨਹੀਂ ਹੈ, out of Patiala district posting ਹੈਗੀ ਹੈ ਹੋਰ suspended till the case is on, ਇਹ ਉਹਨਾਂ ਨੂੰ ਸਜ਼ਾ ਮਿਲੀ ਹੈ। ਔਰ at least I will say ਜਿਹੜਾ ਖਾਕੀ ਯੂਨੀਫਾਰਮ ਤੇ ਪਾ ਕੇ ਉਹਨਾਂ ਨੇ ਇੱਕ ਵਾਅਦਾ ਕੀਤਾ ਸੀਗਾ ਅਰਪਿਤ ਸ਼ੁਕਲਾ ਜੀ ਨੇ ਹੋਰ ਐਸਐਸਪੀ ਵਰੁਣ ਔਰ ਚਹਿਲ ਸਾਹਿਬ ਨੇ, ਉਹਨਾਂ ਨੇ ਮੈਨੂੰ ਇੱਕ ਹੋਪ ਦਿੱਤੀ ਕਿ ਸਾਰੇ ਪੁਲਿਸ ਆਫੀਸਰ, ਜੋ ਮੈਂ ਮੈਂ ਪਹਿਲੇ ਵੀ ਬਹੁਤ ਵਾਰ ਕਿਹਾ ਕਿ ਹਰ ਇੱਕ ਫ- ਖਾਕੀ ਵਰਦੀ ਵਾਲਾ ਖਰਾਬ ਨਹੀਂ ਹੁੰਦਾ, ਤੇ ਉਹਨਾਂ ਨੇ ਇਹ ਪ੍ਰੂਵ ਕੀਤਾ ਕਿ ਜੋ ਗਲਤ ਹੈਗੇ, ਗਲਤ ਨੂੰ ਗਲਤ ਕਹਿਣ ਤੇ ਗਲਤ ਨਹੀਂ ਹੁੰਦਾ ਕੋਈ।
ਮੈਮ, ਇਹ ਇਨਫੋਰਮੇਸ਼ਨ ਤੁਹਾਨੂੰ ਕਿਵੇਂ ਮਿਲੀ ਹੈ? ਮਤਲਬ ਉਹਨਾਂ ਨੇ ਬਾਈ ਕਾਲ ਦਿੱਤੀ ਹੈ, ਕੋਈ ਮੈਸੇਜ?
ਜੀ ਬਾਈ ਕਾਲ- ਜੀ, ਉਹਨਾਂ ਨੇ ਮੈਨੂੰ ਬਾਈ ਕਾਲ ਦਿੱਤੀ ਹੈ ਅੱਜ ਸਵੇਰੇ ਕਿ ਉਹਨਾਂ ਨੇ ਸਾਈਨ ਕਰ ਦਿੱਤੀ ਹੈ ਔਰ ਉਹਨਾਂ ਨੇ ਇਸ ਦੀ ਇੰਟੀਮੇਸ਼ਨ ਟੂ ਫੋਰ ਐਸਐਚਓਜ਼, ਹੋਰ ਛੇ ਜਾਣੇ ਟੋਟਲ ਹਨ ਜਿਨ੍ਹਾਂ ਨੂੰ ਸਜ਼ਾ ਦਿੱਤੀ ਗਈ ਹੈ, ਕਿਉਂਕਿ ਵੈਸੇ ਟੋਟਲ ਅੱਠ ਜਾਣੇ ਸੀ ਬਟ ਛੇ ਜਾਣੇ ਦੀ ਪਹਿਚਾਨ ਹੋ ਗਈ ਸੀ। ਜਿਹੜੇ ਛੇ ਪਹਿਚਾਨ ਹੋ ਗਈ ਹੈ, ਉਹਨਾਂ ਨੂੰ ਸਜ਼ਾ ਦੇ ਦਿੱਤੀ ਗਈ ਹੈ।
ਮੈਮ, ਇੰਨਾ ਲੰਬਾ ਤੁਹਾਡਾ ਸੰਘਰਸ਼ ਰਿਹਾ ਹੈ, ਅੱਜ ਜਾ ਕੇ ਪਟਿਆਲਾ ਪੁਲਿਸ ਦੇ ਵੱਲੋਂ ਵੀ ਕਾਰਵਾਈ ਕਰ ਦਿੱਤੀ ਗਈ ਹੈ ਜਿਵੇਂ ਤੁਹਾਡਾ ਕਹਿਣਾ ਹੈ, ਤੇ ਹੁਣ ਸੀਬੀਆਈ ਦੇ ਕੋਲ ਕੇਸ ਚਲਾ ਗਿਆ। ਸੀਬੀਆਈ ਦੇ ਕੋਲ ਕੇਸ ਗਿਆ, ਇਸ ਪ੍ਰਤੀ ਤੁਹਾਡਾ ਕੀ ਕਹਿਣਾ, ਕਿਵੇਂ ਤੁਸੀਂ ਇਹ ਚੀਜ਼ ਨੂੰ ਦੇਖਦੇ ਹੋ?
ਜੀ ਦੇਖੋ ਜੀ, ਅਸੀਂ ਸੀਬੀਆਈ, ਦੇਖੋ ਅਗਰ ਅੱਜ ਤੁਹਾਨੂੰ ਪਤਾ ਹੀ ਲੱਗਿਆ ਹੋਣਾ ਕਿ ਸੀਬੀਆਈ ਦੇ ਵਿੱਚ ਇਹਨਾਂ ਨੇ ਇੱਕ ਅਪੀਲ ਐਸਐਲਪੀ ਪਾਈ ਹੈ ਹਰਜਿੰਦਰ ਸਿੰਘ ਢਿੱਲੋਂ ਔਰ ਬੋਪਾਰਾਏ ਨੇ। ਅਸੀਂ ਕੇਵੀਐਟ ਪਹਿਲੇ ਹੀ ਪਾਈ ਹੋਈ ਸੀਗੀ। ਤੁਸੀਂ ਮੈਨੂੰ ਇਹ ਦੱਸੋ, ਜਦੋਂ ਯੂਟੀ ਤੇ ਇਹਨਾਂ ਨੇ ਕੇਸ ਯੂਟੀ ਤੇ ਟ੍ਰਾਂਸਫਰ ਕੀਤਾ ਸੀ, ਉਦੋਂ ਕਿਉਂ ਨਹੀਂ ਅਪੋਜ਼ ਕੀਤਾ ਸੀਗਾ? That means they could manage that, that's why they were not opposing. ਔਰ ਦੂਜੀ ਗੱਲ, ਸੀਬੀਆਈ ਕਰੇ ਇਨਵੈਸਟੀਗੇਸ਼ਨ ਜਾਂ ਪੰਜਾਬ ਪੁਲਿਸ ਕਰੇ ਜਾਂ ਮੈਜਿਸਟ੍ਰੇਟ ਕਰੇ, ਸੱਚਾਈ ਸਾਹਮਣੇ ਆਉਣ ਦੀ ਲੋੜ ਹੈਗੀ ਹੈ। ਸੀਬੀਆਈ ਤੋਂ ਕਿਸ ਲਈ ਡਰ ਹੈ? ਸੀਬੀਆਈ ਕੋਈ ਵੀ ਇਨਵੈਸਟੀਗੇਟ ਕਰੇ, ਮਗਰ ਸੱਚਾਈ ਸਾਹਮਣੇ। ਅਗਰ ਅਸੀਂ ਝੂਠੇ, ਅਸੀਂ ਵੀ ਤੇ ਸੀਬੀਆਈ ਮੰਗੀ ਹੈ, ਤੇ ਅਗਰ ਅਸੀਂ ਡਰਦੇ ਹੋਵਾਂਗੇ ਤੇ ਅਸੀਂ ਵੀ ਕਹਾਂਗੇ ਸੀਬੀਆਈ ਨਹੀਂ ਹੋਣੀ ਚਾਹੀਦੀ ਜੀ, ਲੋਕਲ ਹੀ ਖਤਮ ਕਰ ਦਿਓ। ਸੱਚਾਈ ਜਿਹੜੀ ਹੈ, ਸੱਚਾਈ ਸਭ ਦੇ ਸਾਹਮਣੇ ਆਣੀ ਚਾਹੀਦੀ ਹੈ ਔਰ ਇਨ ਦਾ ਰਾਈਟ ਵੇ ਆਣੀ ਚਾਹੀਦੀ ਹੈ।
ਮੈਡਮ, ਧਰਨੇ ਆਪਣੇ ਹੱਕਾਂ ਵਾਸਤੇ ਤੁਸੀਂ ਸਹੀ ਸੀ, ਤੁਹਾਡੇ ਹਸਬੈਂਡ ਨਾਲ, ਪਤੀ ਨਾਲ ਤੇ ਬੱਚੇ ਨਾਲ ਕੁੱਟਮਾਰ ਹੋਈ, ਧਰਨਿਆਂ ਤੇ ਗਏ, ਚੰਡੀਗੜ੍ਹ, ਕੀ ਨਹੀਂ ਕਰਿਆ, ਬਹੁਤ ਕੁਝ ਦੇਖਣਾ ਪਿਆ। ਜਿਹੜਾ ਅੱਜ ਮੈਸੇਜ ਆਇਆ ਐਸਐਸਪੀ ਸਾਹਿਬ ਦੇ ਵੱਲੋਂ, ਕਿੰਨੀ ਕੀ ਖੁਸ਼ੀ ਸੀ, ਕਿੰਨੀ ਕੀ ਮਤਲਬ ਉਮੀਦ ਦੀ ਕਿਰਨ ਹੋਰ ਵਧੀ ਹੈ, ਆਸਾਂ ਵਧੀਆਂ ਨੇ?
ਜੀ ਦੇਖੋ, ਮੈਂ ਇਹ ਬਹੁਤ ਖੁਸ਼ ਹਾਂ ਕਿ ਇਹ ਜਿਹੇ ਅਧਿਕਾਰੀ ਹੈਗੇ ਨੇ ਪੁਲਿਸ ਵਿੱਚ, ਅਰਪਿਤ ਸ਼ੁਕਲਾ ਜੀ, ਵਰੁਣ ਜੀ ਔਰ ਆਪਣੇ ਚਹਿਲ ਸਾਹਿਬ, ਇਹ ਜਿਹੇ ਅਧਿਕਾਰੀ ਹੈਗੇ ਨੇ ਜੋ ਆਪਣਾ ਡਿਊਟੀ ਡਿਊਟੀ ਸਮਝ ਕੇ ਕਰਦੇ ਨੇ। ਨਾਨਕ ਜਿਹੇ ਜਿਹੇ ਨਹੀਂ ਹਨ ਜਿਨ੍ਹਾਂ ਨੇ ਐਫ ਆਈ ਆਰ ਹੀ ਪਹਿਲੇ ਡਿਲੇ ਕੀਤੀ, ਜਿਨ੍ਹਾਂ ਨੇ ਆਫਿਸ ਤੇ ਬੈਠ ਕੇ ਮੈਨੂੰ ਕਿਹਾ ਤੁਹਾਡੇ ਕੋਲ ਆਪਸ਼ਨ ਖਾਲੀ ਕੰਪਰੋਮਾਈਜ਼ ਦਾ ਹੈ। ਕੋਈ ਚਾਰਾ ਨਹੀਂ ਛੱਡਿਆ ਜਿਨ੍ਹਾਂ ਨੇ ਸਾਨੂੰ ਕੰਪਰੋਮਾਈਜ਼ ਲਈ ਫੋਰਸ ਨਹੀਂ ਕੀਤਾ। ਪੁਲਿਸ ਸਟੇਸ਼ਨ ਬਿਠਾ ਕੇ ਮੈਨੂੰ ਬਹੁਤ ਤੰਗ ਕੀਤਾ ਉਹਨਾਂ ਨੇ, ਹੈਰੈਸਮੈਂਟ ਕੀਤੀ ਰਾਤੀ ਬਾਰਾਂ ਇੱਕ ਵਜੇ। ਤੇ ਇਹ ਜਿਹੇ ਇਹ ਜਿਹੇ ਅਫਸਰਾਂ ਨੂੰ ਆਪਣੀ ਯੂਨੀਫਾਰਮ ਥੱਲੇ ਉਤਾਰ ਦੇਣੀ ਚਾਹੀਦੀ ਹੈ ਤੇ ਹੈਂਗ ਕਰ ਦੇਣੀ ਚਾਹੀਦੀ ਹੈ। ਔਰ ਨਾਨਕ ਜਿਹੇ ਜਿਹੇ ਅਫਸਰ ਨੂੰ ਇਹਨਾਂ ਨੇ ਡੀਆਈਜੀ ਬਣਾਤਾ। ਜਿਹੜਾ ਤੁਸੀਂ ਦੇਖੋ ਭਗਵੰਤ ਮਾਨ, ਜਿਨ੍ਹਾਂ ਨੇ ਮੈਨੂੰ, ਤੁਸੀਂ ਸੀਗੇ ਨਾਲ ਉਦੋਂ, ਯਾਦ ਹੋਣਾ ਤੁਸੀਂ ਆਏ ਸੀਗੇ ਜਦੋਂ ਮੈਂ ਕਿਹਾ ਸੀ, ਉਹਨਾਂ ਨੇ ਕਿਹਾ ਸ਼ਾਮ ਨੂੰ ਛੇ ਵਜੇ। ਮੈਂ ਇੰਨਾ ਭਰੋਸਾ ਕਿ ਮੈਂ ਕਿਹਾ ਉਹਨਾਂ ਨੇ ਮੈਨੂੰ ਬੇਟੀ ਕਿਹਾ, ਮੈਂ ਉਹਨਾਂ ਲਈ ਸਲੂਟ ਕੀਤਾ ਉਹਨਾਂ ਨੂੰ, ਤੇ ਉਹ ਸਲੂਟ ਕਿੱਥੇ ਗਿਆ? ਉਹ ਭਗਵੰਤ ਮਾਨ ਅੱਜ ਤੱਕ ਪੰਜ ਮਹੀਨੇ ਦਾ ਕਿੱਥੇ ਕਿੱਥੇ ਚਲਾ ਗਿਆ? ਉਹਨਾਂ ਨੂੰ ਕੋਈ ਉਹ ਨਹੀਂ ਹੈ। I feel ਉਹ ਵੀ ਮਤਲਬ ਇੰਨੇ ਜ਼ਿਆਦਾ ਪੁਲਿਸ ਤੋਂ ਡਰਦੇ ਹਨ ਜਾਂ ਪੁਲਿਸ ਤੇ ਚਾਰ ਐਸਐਚਓਸ ਤੋਂ ਇੰਨਾ ਡਰ ਹੈਗਾ ਗਵਰਨਮੈਂਟ ਨੂੰ ਵੀ। ਮੈਨੂੰ ਅੱਜ ਇੱਕੋ ਚੀਜ਼ ਦੀ ਅਜੇ ਤੱਕ ਜੋ ਸਮਝ ਨਹੀਂ ਆਉਂਦੀ, ਉਹ ਇਹ ਵੈ ਕਿ ਚਾਰ ਐਸਐਚਓ ਇੰਨੇ ਕੀ ਇੰਪੋਰਟੈਂਟ ਹੈਗੇ ਪੰਜਾਬ ਸਰਕਾਰ ਔਰ ਪੰਜਾਬ ਪੁਲਿਸ ਲਈ? ਇਹ ਜਿਹੇ ਕਿਹੜੇ ਰਾਜ ਹਨ ਜਿਹੜੇ ਇਹ ਬਾਹਰ ਆ ਜਾਣਗੇ ਅਗਰ ਇਹਨਾਂ ਦੇ ਨਾਮ ਲੈ ਦਿੱਤੇ ਗਏ ਜਾਂ ਇਹਨਾਂ ਨੂੰ ਸਜ਼ਾ ਦਿੱਤੀ ਗਈ?
ਮੈਡਮ, ਕੰਪਰੋਮਾਈਜ਼ ਦਾ ਵੀ ਜ਼ਿਕਰ ਹੋਇਆ। ਹੁਣ ਪਿੱਛੇ ਜੇ ਤੁਸੀਂ ਦੱਸਿਆ ਸੀ ਚਾਰਾਂ ਐਸਐਚਓ ਦੇ ਵਿੱਚੋਂ ਇੱਕ ਐਸਐਚਓ ਤੁਹਾਡੇ ਕੋਲ ਆਇਆ, ਉਹਨੇ ਕਿਹਾ ਮੈਂ ਸਰਕਾਰੀ ਗਵਾਹ ਬਣਨ ਨੂੰ ਤਿਆਰ ਹਾਂ। ਕਿੰਨੀ ਕੀ ਸੱਚਾਈ ਇਸ ਗੱਲ 'ਚ?
ਜੀ, ਸ਼ਮਿੰਦਰ ਮੇਰੇ ਕੋਲ ਆਇਆ ਸੀਗਾ, ਮੇਰੇ ਕੋਲ ਐਵੀਡੈਂਸ ਵੀ ਹੈਗਾ। ਉਹ ਮੇਰੇ ਆਫਿਸ ਤੇ ਆਇਆ ਸੀਗਾ, ਉਹ ਮੇਰੇ ਆਫਿਸ ਤੇ ਆਏ। ਔਰ ਮੈਂ ਤੁਹਾਨੂੰ ਇਹ ਵੀ ਦੱਸਦਾ, ਜਦੋਂ ਉਹ ਮੇਰੇ ਆਫਿਸ ਤੇ ਆਏ, ਐਵੀਡੈਂਸ ਵੀ ਹੈਗੇ ਨੇ ਮੇਰੇ ਕੋਲ, ਉਹ ਮੇਰੇ ਆਫਿਸ ਤੇ ਆਏ ਸੀਗੇ। ਔਰ ਮੈਂ ਯੂਟੀ ਪੁਲਿਸ ਨੂੰ ਫੋਨ ਕਰਕੇ ਕਿਹਾ ਕਿ ਇਹ ਸ- ਜੀ ਆਪਣੀ ਸਟੇਟਮੈਂਟ ਦੇਣਾ ਚਾਹੁੰਦਾ ਤੇ ਲੈ ਲਓ, ਤਾਂ ਯੂਟੀ ਪੁਲਿਸ ਕਹਿੰਦੀ ਅਜੇ ਅਸੀਂ ਉਹਨਾਂ ਨੂੰ ਬੋਲੋ ਸਾਡੇ ਨਾਲ ਗੱਲ ਕਰ ਲਓ। ਮੈਂ ਉਦੋਂ ਵੀ ਨਹੀਂ ਸਮਝੀ ਕਿ ਯੂਟੀ ਕੁਝ ਗੇਮ ਖੇਡ ਰਹੀ ਹੈ। ਹੋਰ ਅ, ਉਹ ਕਹਿ ਰਹੇ ਸੀ ਜੀ ਮੈਂ ਸੱਚਾਈ ਦੱਸਣ ਨੂੰ ਤਿਆਰ ਹਾਂ ਸਾਰਾ ਕੁਝ ਤੇ ਮੈਨੂੰ ਸਜ਼ਾ ਘੱਟ ਹੋਏ। ਬਟ ਮੈਂ ਉਦੋਂ ਵੀ ਉਹਨਾਂ ਨੂੰ ਇਹੋ ਕਿਹਾ ਸੀ ਜੋ ਸਜ਼ਾ ਦੇਣੀ ਹੈ ਜਾਂ ਉਹ ਉਹ ਯੂਟੀ ਨੇ ਇਨਵੈਸਟੀਗੇਸ਼ਨ ਤੇ ਫਾਈਂਡ ਆਊਟ ਕਰਨੀ ਹੈ। I am no one to give you ਸਜ਼ਾ। ਸਜ਼ਾ ਤੇ ਰੱਬ ਨੇ ਤੇ ਕੋਰਟ ਨੇ ਦੇਣੀ ਹੈ। ਅਸੀਂ ਤੇ ਇੱਕ ਸੱਚਾਈ ਚਾਹੁੰਦੇ ਹਾਂ ਜਿਹੜੀ ਮਾਰ- ਬਾਹਰ ਆਏ ਸਭ ਦੇ ਸਾਹਮਣੇ, ਹੋਰ ਜੋ ਗੁਨੇਗਾਰ ਹੈ ਉਸ ਨੂੰ ਸਜ਼ਾ ਮਿਲੇ।
ਹੁਣ ਤੁਸੀਂ ਮੈਮ ਸੈਟੀਸਫਾਈ ਹੋ ਜਿਹੜੀ ਇਹ ਪੁਲਿਸ ਦੇ ਵੱਲੋਂ ਐਨ- ਅ, ਕਾਰਵਾਈ ਕਰੀ ਗਈ ਹੈ, ਸੀਬੀਆਈ ਕੋਲ ਕੇਸ ਚਲਾ ਗਿਆ? ਤੁਹਾਡੀ ਹੁਣ ਮੇਨ ਤਾਂ ਸ਼ੁਰੂ ਤੋਂ ਇਹੀ ਮੰਗਾ ਸੀ ਕਿ ਇਹ ਸਾਰਾ ਕੇਸ ਸੀਬੀਆਈ ਦੇਖੇ, ਸੀਬੀਆਈ ਹੈਂਡਲ ਕਰੇ, ਪੰਜਾਬ ਪੁਲਿਸ ਜਾਂ ਫਿਰ ਕੋਈ ਵੀ ਅਧਿਕਾਰੀ ਪੰਜਾਬ ਪੁਲਿਸ ਦਾ ਨਾ ਹੋਵੇ। ਹੁਣ ਤੁਸੀਂ ਸੈਟੀਸਫਾਈ ਹੋ ਚੀਜ਼?
ਜੀ ਬਿਲਕੁਲ ਸੈਟੀਸਫਾਈਡ ਤੇ ਮੈਂ ਯੂਟੀ ਤੇ ਵੀ ਸੀਗੀ, ਤੁਸੀਂ ਦੇਖਿਆ ਸੀ ਮੈਂ ਤੇ ਸੈਟੀਸਫੈਕਸ਼ਨ ਜਦੋਂ ਮਾ- ਅ, ਮ- ਅਮ, ਮਾਨ ਸਾਹਿਬ ਕੋਲ ਗਈ ਹਾਂ ਉਦੋਂ ਵੀ ਸੀਗੀ, ਜਦੋਂ ਮੈਂ ਨਾਨਕ ਸਰ ਕੋਲ ਗਈ ਹਾਂ ਉਦੋਂ ਵੀ ਸੀਗੀ। ਬਟ ਇੱਥੇ ਸਾਰੀ ਜਗ੍ਹਾ ਕਹਿੰਦੇ ਨਾ ਪਬਲਿਕ ਨੂੰ ਧੋਖਾ ਮਿਲਦਾ ਹੈ, ਮੈਂ ਸੁਣਦੀ ਸੀਗੀ ਇਹ ਗੱਲ, ਬਟ ਅੱਜ ਮੈਂ ਆਪੇ ਇਸ ਚੀਜ਼ ਨੂੰ ਫੇਸ ਕੀਤਾ। ਜਸਟ ਥਿੰਕ, ਜਿਹੜਾ ਸਾਰਾ ਜਰੀਆ ਹੈਗਾ, ਜਿਹੜਾ ਸਾਡਾ ਪਹੁੰਚ ਹੈਗੀ ਹੈ, ਜਿਹੜੇ ਮੇਰੇ ਹਸਬੰਡ ਦਾ ਰੈਂਕ ਹੈ, ਪੋਜੀਸ਼ਨ ਹੈਗੀ ਹੈ, ਉਸ ਤੋਂ ਬਾਅਦ ਮੈਨੂੰ ਪੰਜ ਮਹੀਨੇ ਤੱਕ ਤੁਸੀਂ ਦੇਖਿਆ ਹੋਣਾ ਮੈਂ ਇੱਕ ਦਿਨ ਘਰ ਨਹੀਂ ਬੈਠੀ ਹਾਂ ਤੇ ਇੱਕ ਦਿਨ ਆਫਿਸ ਨਹੀਂ ਗਈ।
ਇੱਕ ਕਰਨਲ ਦੀ ਵਾਈਫ ਹੋ ਕੇ ਤੁਹਾਨੂੰ ਇੰਨੀਆਂ ਦਿੱਕਤਾਂ ਦੇਖਣੀਆਂ ਪਈਆਂ ਤੇ ਆਮ ਬੰਦਾ ਹੁੰਦਾ।
ਇਹੋ ਚੀਜ਼ ਦੇਖ ਕੇ ਇਸ ਚੀਜ਼ ਦਾ ਦਰਦ ਹੁੰਦਾ ਹੈ ਮੈਨੂੰ।
ਕਿ ਮੈਂ ਪੰਜ ਮਹੀਨੇ ਦੀ, ਮੈਨੂੰ ਪਤਾ ਮੈਂ ਕਿਸ ਤਕਲੀਫ ਤੋਂ ਗੁਜ਼ਰੀ ਹਾਂ, ਕਿੱਥੇ ਕਿੱਥੇ ਭੱਜੀ ਹਾਂ, ਕਿਹੜਾ ਦਰਵਾਜ਼ਾ ਨਹੀਂ ਖਟਕਾਇਆ। ਤੁਸੀਂ ਇਹ ਸੋਚੋ, ਅਗਰ ਮੇਰੇ ਹਸਬੰਡ ਜਾਂ ਬੇਟਾ ਗਲਤ ਹੁੰਦੇ ਤੇ ਮੈਂ ਇੰਨਾ ਭੱਜ ਦੌੜ ਕਰਦੀ? ਸਾਨੂੰ ਕੀ ਸੀ, ਉਹ ਤੇ ਪੈਸੇ ਦੇ ਕੇ ਸਾਨੂੰ ਕੰਪਰੋਮਾਈਜ਼ ਕਰਨ ਨੂੰ ਤਿਆਰ ਸੀਗੇ। ਮਾਫੀ ਮੰਗ
ਇੱਕ ਤੁਸੀਂ ਜ਼ਿਕਰ ਪਿਛਲੀ ਵਾਰ ਕਰਿਆ ਸੀ ਕਿ ਅੰਗਦ ਨੂੰ ਤੁਸੀਂ ਘਰੋਂ ਨਹੀਂ ਬਾਹਰ ਜਾਣ ਦਿੰਦੇ, ਕਿਉਂ?
ਜੀ, ਕਿਉਂਕਿ ਮੈਨੂੰ ਡਰ ਹੈਗਾ ਅਜੇ ਵੀ, ਕਿਉਂਕਿ ਜਿਸ ਤਰੀਕੇ ਨਾਲ ਉਹ ਫਿਰਦੇ ਨੇ, ਘੁੰਮਦੇ ਨੇ, they told me in the police station ਦੇ ਅੰਦਰ ਉਹਨਾਂ ਨੇ ਮੈਨੂੰ ਕਿਹਾ ਸੀਗਾ ਕਿ ਤੁਹਾਡਾ ਇੱਕੋ ਬੇਟਾ ਹੈ ਤੇ ਉਸਨੇ ਵੀ ਪਟਿਆਲੇ ਹੀ ਰਹਿਣਾ ਹੈ।
ਮਤਲਬ ਤੁਹਾਨੂੰ ਧਮਕੀ ਦਿੱਤੀ ਗਈ ਸੀ?
ਬਿਲਕੁਲ, ਮੈਨੂੰ ਡੀਐਸਪੀ ਸਤਨਾਮ ਦੇ ਸਾਹਮਣੇ, ਐਸਐਚਓ ਅੰਮ੍ਰਿਤਵੀਰ ਸੀ, ਉਹਨਾਂ ਕੋਲੋਂ ਪੁੱਛਿਆ ਜਾ, ਉਹਨਾਂ ਦੇ ਸਾਹਮਣੇ ਮੈਨੂੰ ਧਮਕੀ ਦਿੱਤੀ ਗਈ ਸੀ। ਉਸ ਦੀ ਰਿਕਾਰਡਿੰਗ ਹੈਗੀ ਹੈ ਮੇਰੇ ਕੋਲ, ਜਿਹੜੀ ਕੋਰਟ ਤੇ ਦੇਈ ਦਿੱਤੀ ਗਈ ਹੈ।
ਤੇ ਜਿਹੜਾ ਹੁਣ ਫੈਸਲਾ ਹੈ, ਤੁਸੀਂ ਖੁਸ਼ ਹੋ ਇਸ ਤੋਂ ਜਿਹੜਾ ਐਸਐਸਪੀ ਸਾਹਿਬ ਨੇ ਦਿੱਤਾ?
ਜੀ, ਐਸਐਸਪੀ ਸਾਹਿਬ ਨੇ ਜੋ ਉਹਨਾਂ ਦੇ ਹੱਥ ਤੇ ਸੀਗਾ, ਹਰ ਰੈਂਕ ਦਾ ਔਰ ਦੇ ਦਾ ਇੱਕ ਕੋਈ ਲਿਮਿਟੇਸ਼ਨ ਹੁੰਦੀ ਹੈ ਪਨਿਸ਼ਮੈਂਟ ਦੀ, ਜੋ ਉਹਨਾਂ ਦੇ ਹੱਥ ਤੇ ਪਨਿਸ਼ਮੈਂਟ ਦੀ ਹੈਗੀ ਸੀ ਪਾਵਰ, ਉਹ ਉਹਨਾਂ ਨੇ ਦਿੱਤੀ ਹੈ। ਉਹਨਾਂ ਨੇ ਆਪਣਾ ਵਾਅਦਾ ਪੂਰਾ ਕੀਤਾ। I am happy. ਔਰ ਅਰਪਿਤ ਸ਼ੁਕਲਾ ਜੀ ਦੀ ਵੀ I am very thankful to him because he has been supporting me in this. ਮੈਂ ਉਹਨਾਂ ਨੂੰ ਜਦੋਂ ਇਹਨਾਂ ਦੇ, ਤੁਸੀਂ ਦੇਖਿਆ ਹੋਣਾ, ਜਦੋਂ ਲਾਈਨ ਹਾਜ਼ਰ ਸੀਬੀਆਈ ਤੇ ਕੇਸ ਗਿਆ ਤੇ ਇਹ ਲਾਈਨ ਹਾਜ਼ਰ ਹੋ ਗਏ। ਜਦੋਂ ਲਾਈਨ ਹਾਜ਼ਰ ਹੋ ਗਏ ਤੇ ਜੀ ਇਹ ਸੰਗਰੂਰ, ਮਲੇਰਕੋਟਲਾ ਔਰ ਬਰਨਾਲੇ ਲਾਈਨ ਹਾਜ਼ਰ ਹੋਏ। ਜਿੱਥੇ ਇਹਨਾਂ ਦੀ ਪੋਸਟਿੰਗ ਹੋਈ ਹੋਈ ਆ, ਬਠਿੰਡੇ ਤੇ ਲੁਧਿਆਣੇ ਨਹੀਂ ਗਏ, ਉਹਨਾਂ ਨੇ ਉਹ ਕੈਨਸਲ ਕਰਾ ਲਿਆ ਆਰਡਰ। ਫਿਰ ਇਹ ਮੈਂ ਅਰਪਿਤ ਸ਼ੁਕਲਾ ਜੀ ਨੂੰ ਚਿੱਠੀ ਪਾਈ ਕਿ ਇਹਨਾਂ ਨੂੰ ਇੱਥੇ ਪਟਿਆਲਾ ਡਿਸਟ੍ਰਿਕਟ ਤੇ ਕਿੱਦਾਂ ਹੈ। ਫਿਰ ਉਹਨਾਂ ਨੇ ਅਗਲੇ ਦਿਨ ਹੀ ਉਹਨਾਂ ਦੇ ਆਰਡਰ ਵਾਪਸ ਕਢਾਏ ਗਏ ਤੇ ਇਹਨਾਂ ਨੂੰ ਪਟਿਆਲਾ ਡਿਸਟ੍ਰਿਕਟ ਤੋਂ ਬਾਹਰ ਕੱਢਿਆ ਗਿਆ।
ਤੇ ਜਿਵੇਂ ਤੁਸੀਂ ਸੁਣਿਆ ਕਿ ਮੈਡਮ ਦਾ ਕਹਿਣਾ ਕਿ ਮੈਂ ਖੁਸ਼ ਹਾਂ ਜਿਹੜੀ ਕਾਰਵਾਈ ਹੋਈ ਹੈ, ਤੇ ਹੋਰ ਵੀ ਅਪਡੇਟਸ ਲਈ ਜੁੜੇ ਰਹੋ punjabi lok ਦੇ ਨਾਲ।